ਸੁਰਜੀਤ ਪਾਤਰ ਸਾਨੂੰ ਸਭ ਨੂੰ ਵਿਛੋੜਾ ਦੇ ਗਏ ਨੇ। ਉਹਨਾਂ ਨੂੰ ਚਾਹੁਣ ਵਾਲੇ, ਪਿਆਰ ਕਰਨ ਵਾਲੇ ਉਹਨਾਂ ਨੂੰ ਇੱਕ ਆਖਰੀ ਵਾਰ ਦੇਖਣ ਦੇ ਲਈ ਉਹਨਾਂ ਦੇ ਘਰ ਵਿਖੇ ਪਹੁੰਚੇ ਨੇ। ਗੱਲ ਕਰੀਏ ਪਰਿਵਾਰ ਦੀ, ਤਾਂ ਪਰਿਵਾਰ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਨੂੰ ਦੇਖਣ ਦੇ ਲਈ ਪਹੁੰਚ ਰਹੇ ਨੇ। ਹਰ ਵਰਗ ਦੇ ਵਿਅਕਤੀ ਦੇ ਵੱਲੋਂ ਉਹਨਾਂ ਦੇ ਜਾਣ ਤੇ ਦੁੱਖ ਪ੍ਰਗਟਾਇਆ ਜਾ ਰਿਹਾ ਹੈ। ਤਾਂ ਉਹਨਾਂ ਦੇ ਘਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਆਖਰੀ ਰਸਮਾਂ ਜਿਹੜੀਆਂ ਨੇ ਪਰਿਵਾਰ ਦੇ ਵੱਲੋਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੀ ਜਿਹੜੇ ਨੇ, ਉਹ ਵੀ ਉਹਨਾਂ ਦੇ ਘਰ ਤੇ ਪਹੁੰਚੇ ਨੇ। ਤਾਂ ਇਸ ਮੌਕੇ ਤੇ ਸਾਕਸ਼ੀ ਸਾਹਨੀ ਦਾ ਕੀ ਕਹਿਣਾ ਸੀ, ਇੱਕ ਵਾਰ ਤੁਸੀਂ ਵੀ ਸੁਣੋ।
ਚਰਨਜੀਤ ਸਿੰਘ ਹੈ ਜੀ ਨਾਮ ਮੇਰਾ।
ਸਰ, ਕੀ ਘਟਨਾ ਵਾਪਰੀ, ਥੋੜ੍ਹਾ ਦੱਸ ਦਿਓ ਕੀ ਹੋਇਆ?
ਇਹ ਸਵੇਰ ਦੇ ਟਾਈਮ ਸੀਗਾ ਤੇ ਜਦੋਂ ਅਸੀਂ ਸਾਰੇ ਇੱਥੇ ਬਾਹਰ ਨਿਕਲੇ ਤਾਂ ਦੇਖਿਆ ਕਿ ਰਸ਼ ਸੀ, ਐਂਬੂਲੈਂਸ ਆਈ ਹੋਈ ਸੀਗੀ। ਬਾਹਰ ਗਏ, ਭੱਜ ਕੇ ਗਏ ਤਾਂ ਦੇਖਿਆ ਕਿ ਆਂਟੀ ਨੇ ਅੰਕਲ ਜੀ ਨੂੰ ਹਿਲਾਇਆ ਤਾਂ ਉਹ ਨਹੀਂ ਹਿੱਲੇ। ਰਾਤੀ ਆਏ ਸੀ ਲੇਟ ਬਰਨਾਲੇ ਤੋਂ, ਪਰ ਜਦੋਂ ਉਹਨਾਂ ਨੇ ਸਾਡੇ ਸਾਹਮਣੇ ਡਾਕਟਰ ਸਾਹਿਬ ਸੰਧੂ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਦੇਖਿਆ ਗਿਆ ਵੀ ਪਾਤਰ ਸਾਹਿਬ ਨੂੰ ਅਟੈਕ ਆ ਚੁੱਕਾ ਹੈ ਔਰ ਸਾਇਲੈਂਟ ਅਟੈਕ ਆਇਆ। ਔਰ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਦੇਖਿਆ ਉਹ 6 ਵਜੇ ਸੀਗੇ, ਭਈ 5 ਵਜੇ ਅਟੈਕ ਆ ਚੁੱਕਾ, ਡੈਥ ਹੋ ਚੁੱਕੀ ਹੈ, ਸਾਇਲੈਂਟ ਅਟੈਕ ਆ ਗਿਆ ਸੀ।
ਅਚਾਨਕ ਅਟੈਕ ਆਉਣ ਦੇ ਨਾਲ ਸੁੱਤੇ ਪਏ ਰਹੇ?
ਅਚਾਨਕ ਸੁੱਤੇ ਪਏ ਰਹੇ।
ਸਰ, ਜਿਸ ਤਰ੍ਹਾਂ ਤੁਸੀਂ ਗੁਆਂਢ ਦੇ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਦਾ ਵਰਤਾਅ ਹੈ?
ਉਹਨਾਂ ਦਾ ਤਾਂ ਕਹਿ ਨਹੀਂ ਸਕਦੇ ਜੀ, ਉਹਨਾਂ ਦਾ ਇਹਨੂੰ ਸ਼ਬਦ ਨਹੀਂ ਹੈ, ਜਿੰਨਾ ਕੁ ਵਧੀਆ ਸੁਭਾਅ ਸੀ ਉਹਨਾਂ ਦਾ। ਉਹਨਾਂ ਦੇ ਕੋਈ ਇਹੋ ਜਿਹੇ ਕੋਈ ਇੰਨੇ ਕੁ ਉਹ ਕਰਦੇ ਸੀਗੇ, ਪਿਆਰ ਕਰਦੇ ਸੀ, ਉਹਨਾਂ ਦੇ ਵਿੱਚ ਹੈ ਹੀ ਨਹੀਂ ਸੀ ਕੋਈ ਬਈ ਇਹ ਪਦਮ ਸ਼੍ਰੀ ਅਵਾਰਡ ਸੀ ਉਹਨਾਂ ਨੂੰ ਮਿਲਿਆ ਹੋਇਆ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਹੀਂ, ਚੋਚਾ ਬੱਚਾ ਸਭ ਨੂੰ ਪਿਆਰ ਕਰਦੇ ਸੀ।
ਸਰ, ਪੰਜਾਬੀ ਜਗਤ ਨੂੰ ਤਾਂ ਇੱਕ ਵੱਡਾ ਘਾਟਾ ਪਿਆ ਹੀ ਆ, ਪੰਜਾਬੀ ਸਾਹਿਤ ਨੂੰ ਤਾਂ ਲੱਗਦਾ ਕਿ ਸਮਾਜ ਇੱਕ ਵੀ ਵੱਡਾ ਘਾਟਾ ਜਿਹੜਾ।
ਉਹ ਤਾਂ ਹੈ ਹੀ ਹੈ ਜੀ, ਸਮਾਜ ਬਹੁਤ ਵੱਡਾ ਘਾਟਾ, ਪੰਜਾਬੀ ਨੂੰ ਬਹੁਤ ਵੱਡਾ ਘਾਟਾ ਹੈ, ਸਮਾਜ ਨੂੰ ਬਹੁਤ ਵੱਡਾ ਘਾਟਾ। ਸਮਾਜ ਨੂੰ ਸੇਧ ਦਿੰਦੇ ਸੀ, ਵਧੀਆ ਕਵਿਤਾਵਾਂ ਲਿਖਦੇ ਸੀ ਲੋਕਾਂ ਤੇ ਔਰ ਲੋਕਾਂ ਨੂੰ ਸੇਧ ਮਿਲਦੀ ਸੀ।
ਕਿੰਨੇ ਕੁ ਵਜੇ ਅੰਤਮ ਸਾਹ ਲਏ ਸਰ, ਥੋੜ੍ਹੀ ਜਿਹੀ ਜਾਣਕਾਰੀ?
ਅੰਤਮ ਸੰਸਕਾਰ ਪਰਸੋਂ ਨੂੰ ਹੋਣਾ ਜੀ। ਉਹਨਾਂ ਦਾ ਬੇਟਾ ਵਿਦੇਸ਼ 'ਚ ਹੈ, ਇਸ ਲਈ ਪਰਸੋਂ ਨੂੰ ਹੋਏਗਾ ਸਰ।
ਤੇ ਹੋਰ ਪਰਿਵਾਰ ਚ ਕੌਣ ਕੌਣ ਰਹਿੰਦਾ ਇੱਥੇ ਸਰ?
ਉਹਨਾਂ ਦੇ ਪਰਿਵਾਰ 'ਚ ਇੱਕ ਬੇਟਾ ਜੀ, ਆਂਟੀ ਨੇ, ਤੇ ਇੱਕ ਬੇਟਾ ਉਹਨਾਂ ਦਾ ਬਾਹਰ ਹੈ ਜੀ।
ਉਹਦੀ ਉਡੀਕ ਕਰਕੇ ਹੀ ਕੀਤਾ ਗਿਆ?
ਹਾਂ, ਉਡੀਕ ਕਰਕੇ ਪਰਸੋਂ ਨੂੰ ਤਾਂ ਹੀ ਰੱਖਿਆ ਜੀ ਟਾਈਮ, ਕੋਈ ਹੋਰ ਵੀ ਰਿਸ਼ਤੇਦਾਰ ਹੈਗੇ ਨੇ ਵਿਦੇਸ਼ 'ਚ। ਠੀਕ ਹੈ।
ਅੱਜ ਇੱਕ ਬਹੁਤ ਹੀ ਸਾਡੇ ਲਈ ਦੁਖਦਾਈ ਖਬਰ ਹੈ। ਅੱਜ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਡਾਕਟਰ ਸੁਰਜੀਤ ਪਾਤਰ, ਜੋ ਕਿ ਮੈਨੂੰ ਲੱਗਦਾ ਇੱਕ ਲੈਜੈਂਡ ਹੈ, ਅਨਫੋਰਚੂਨਟਲੀ ਉਹ ਸਾਡੇ ਨਾਲ ਹੁਣ ਨਹੀਂ ਰਹੇ। ਉਹ ਰਾਤ ਨੂੰ ਸੁੱਤੇ ਸੀਗੇ ਤੇ ਸਵੇਰੇ ਉਹ ਨਹੀਂ ਜਾਗੇ। ਸੋ ਬਹੁਤ ਹੀ ਦੁਖਦਾਈ ਇਹ ਖਬਰ ਹੈ ਤੇ ਪਰਿਵਾਰ ਨਾਲ ਅਸੀਂ ਹੈਗੇ ਹੈ। ਬਸ, thank you very much.
ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕੁਝ ਸੀਐਮ ਸਾਹਿਬ ਵੱਲੋਂ?
ਸਤਿ ਸ਼੍ਰੀ ਅਕਾਲ ਜੀ। ਚਰਨਜੀਤ ਸਿੰਘ ਹੈ ਜੀ ਨਾਮ ਮੇਰਾ।
ਸਰ, ਕੀ ਘਟਨਾ ਵਾਪਰੀ, ਥੋੜ੍ਹਾ ਦੱਸ ਦਿਓ ਕੀ ਹੋਇਆ ਪੂਰਾ।
ਇਹ ਸਵੇਰ ਦੇ ਟਾਈਮ ਸੀਗਾ ਤੇ ਜਦੋਂ ਅਸੀਂ ਸਾਰੇ ਇੱਥੇ ਬਾਹਰ ਨਿਕਲੇ ਤਾਂ ਦੇਖਿਆ ਕਿ ਰਸ਼ ਸੀ, ਐਂਬੂਲੈਂਸ ਆਈ ਹੋਈ ਸੀਗੀ। ਬਾਹਰ ਗਏ, ਭੱਜ ਕੇ ਗਏ ਤਾਂ ਦੇਖਿਆ ਕਿ ਆਂਟੀ ਨੇ ਅੰਕਲ ਜੀ ਨੂੰ ਹਿਲਾਇਆ ਤਾਂ ਉਹ ਨਹੀਂ ਹਿੱਲੇ। ਰਾਤੀ ਆਏ ਸੀ ਲੇਟ ਬਰਨਾਲੇ ਤੋਂ, ਪਰ ਜਦੋਂ ਉਹਨਾਂ ਨੇ ਸਾਡੇ ਸਾਹਮਣੇ ਡਾਕਟਰ ਸਾਹਿਬ ਸੰਧੂ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਦੇਖਿਆ ਗਿਆ ਵੀ ਪਾਤਰ ਸਾਹਿਬ ਨੂੰ ਅਟੈਕ ਆ ਚੁੱਕਾ ਹੈ ਔਰ ਸਾਇਲੈਂਟ ਅਟੈਕ ਆਇਆ। ਔਰ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਦੇਖਿਆ ਉਹ 6 ਵਜੇ ਸੀਗੇ, ਭਈ 5 ਵਜੇ ਅਟੈਕ ਆ ਚੁੱਕਾ, ਡੈਥ ਹੋ ਚੁੱਕੀ ਹੈ, ਸਾਇਲੈਂਟ ਅਟੈਕ ਆ ਗਿਆ।
ਅਚਾਨਕ ਅਟੈਕ ਆਉਣ ਦੇ ਨਾਲ ਸੁੱਤੇ ਪਏ ਰਹੇ?
ਅਚਾਨਕ ਸੁੱਤੇ ਪਏ ਰਹੇ।
ਸਰ, ਜਿਸ ਤਰ੍ਹਾਂ ਤੁਸੀਂ ਗੁਆਂਢ ਦੇ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਦਾ ਵਰਤਾਅ ਹੈ?
ਉਹਨਾਂ ਦਾ ਤਾਂ ਕਹਿ ਨਹੀਂ ਸਕਦੇ ਜੀ, ਉਹਨਾਂ ਦਾ ਇਹਨੂੰ ਸ਼ਬਦ ਨਹੀਂ ਹੈ ਜਿੰਨਾ ਕੁ ਵਧੀਆ ਸੁਭਾਅ ਸੀ ਉਹਨਾਂ ਦਾ। ਉਹਨਾਂ ਦੇ ਕੋਈ ਇਹੋ ਜਿਹੇ ਕੋਈ ਇੰਨੇ ਕੁ ਉਹ ਕਰਦੇ ਸੀਗੇ, ਪਿਆਰ ਕਰਦੇ ਸੀ, ਉਹਨਾਂ ਦੇ ਵਿੱਚ ਹੈ ਹੀ ਨਹੀਂ ਸੀ ਕੋਈ ਬਈ ਇਹ ਪਦਮ ਸ਼੍ਰੀ ਅਵਾਰਡ ਸੀ ਉਹਨਾਂ ਨੂੰ ਮਿਲਿਆ ਹੋਇਆ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਹੀਂ, ਚੋਚਾ ਬੱਚਾ ਸਭ ਨੂੰ ਪਿਆਰ ਕਰਦੇ ਸੀ।
ਸਰ, ਪੰਜਾਬੀ ਜਗਤ ਨੂੰ ਤਾਂ ਇੱਕ ਵੱਡਾ ਘਾਟਾ ਪਿਆ ਹੀ ਆ, ਪੰਜਾਬੀ ਸਾਹਿਤ ਨੂੰ ਤਾਂ ਲੱਗਦਾ ਕਿ ਸਮਾਜ ਇੱਕ ਵੀ ਵੱਡਾ ਘਾਟਾ ਜਿਹੜਾ।
ਉਹ ਤਾਂ ਹੈ ਹੀ ਹੈ ਜੀ, ਸਮਾਜ ਬਹੁਤ ਵੱਡਾ ਘਾਟਾ, ਪੰਜਾਬੀ ਨੂੰ ਬਹੁਤ ਵੱਡਾ ਘਾਟਾ ਹੈ, ਸਮਾਜ ਨੂੰ ਬਹੁਤ ਵੱਡਾ ਘਾਟਾ। ਸਮਾਜ ਨੂੰ ਸੇਧ ਦਿੰਦੇ ਸੀ, ਵਧੀਆ ਕਵਿਤਾਵਾਂ ਲਿਖਦੇ ਸੀ ਲੋਕਾਂ ਤੇ ਔਰ ਲੋਕਾਂ ਨੂੰ ਸੇਧ ਮਿਲਦੀ ਸੀ।
ਕਿੰਨੇ ਕੁ ਵਜੇ ਅੰਤਿਮ ਸਾਹ ਲਏ ਸਰ, ਥੋੜ੍ਹੀ ਜਿਹੀ ਜਾਣਕਾਰੀ।
ਅੰਤਿਮ ਸੰਸਕਾਰ ਪਰਸੋਂ ਨੂੰ ਹੋਣਾ ਜੀ, ਉਹਨਾਂ ਦਾ ਬੇਟਾ ਵਿਦੇਸ਼ 'ਚ ਹੈ, ਇਸ ਲਈ ਪਰਸੋਂ ਨੂੰ ਹੋਏਗਾ ਸਰ।
ਤੇ ਹੋਰ ਪਰਿਵਾਰ 'ਚ ਕੌਣ ਕੌਣ ਰਹਿੰਦਾ ਇੱਥੇ?
ਉਹਨਾਂ ਦੇ ਪਰਿਵਾਰ 'ਚ ਇੱਕ ਬੇਟਾ ਜੀ, ਆਂਟੀ ਨੇ, ਤੇ ਇੱਕ ਬੇਟਾ ਉਹਨਾਂ ਦਾ ਬਾਹਰ ਹੈ ਜੀ।
ਉਹਦੀ ਉਡੀਕ ਕਰਕੇ ਹੀ ਕੀਤੀ
ਹਾਂ, ਉਡੀਕ ਕਰਕੇ ਪਰਸੋਂ ਨੂੰ ਤਾਂ ਹੀ ਰੱਖਿਆ ਜੀ ਟਾਈਮ, ਕੋਈ ਹੋਰ ਵੀ ਰਿਸ਼ਤੇਦਾਰ ਹੈਗੇ ਨੇ ਵਿਦੇਸ਼ 'ਚ। ਠੀਕ ਹੈ।
ਅੱਜ ਇੱਕ ਬਹੁਤ ਹੀ ਸਾਡੇ ਲਈ ਦੁਖਦਾਈ ਖਬਰ ਹੈ। ਅੱਜ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਡਾਕਟਰ ਸੁਰਜੀਤ ਪਾਤਰ, ਜੋ ਕਿ ਮੈਨੂੰ ਲੱਗਦਾ ਇੱਕ ਲੈਜੈਂਡ ਹੈ, ਅਨਫੋਰਚੂਨਟਲੀ ਉਹ ਸਾਡੇ ਨਾਲ ਹੁਣ ਨਹੀਂ ਰਹੇ। ਉਹ ਰਾਤ ਨੂੰ ਸੁੱਤੇ ਸੀਗੇ ਤੇ ਸਵੇਰੇ ਉਹ ਨਹੀਂ ਜਾਗੇ। ਸੋ ਬਹੁਤ ਹੀ ਦੁਖਦਾਈ ਇਹ ਖਬਰ ਹੈ ਤੇ ਪਰਿਵਾਰ ਨਾਲ ਅਸੀਂ ਹੈਗੇ ਹੈ। ਬਸ, thank you very much.
ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕੁਝ ਸੀਐਮ ਸਾਹਿਬ ਵੱਲੋਂ? ਸਤਿ ਸ਼੍ਰੀ ਅਕਾਲ ਜੀ।
ਚਰਨਜੀਤ ਸਿੰਘ ਹੈ ਜੀ ਨਾਮ ਮੇਰਾ।
ਸਰ, ਕੀ ਘਟਨਾ ਵਾਪਰੀ, ਥੋੜ੍ਹਾ ਦੱਸ ਦਿਓ ਕੀ ਹੋਇਆ ਪੂਰਾ।
ਇਹ ਸਵੇਰ ਦੇ ਟਾਈਮ ਸੀਗਾ ਤੇ ਜਦੋਂ ਅਸੀਂ ਸਾਰੇ ਇੱਥੇ ਬਾਹਰ ਨਿਕਲੇ ਤਾਂ ਦੇਖਿਆ ਕਿ ਰਸ਼ ਸੀ, ਐਂਬੂਲੈਂਸ ਆਈ ਹੋਈ ਸੀਗੀ।
ਬਾਹਰ ਗਏ, ਭੱਜ ਕੇ ਗਏ ਤਾਂ ਦੇਖਿਆ ਕਿ ਆਂਟੀ ਨੇ ਅੰਕਲ ਜੀ ਨੂੰ ਹਿਲਾਇਆ ਤਾਂ ਉਹ ਨਹੀਂ ਹਿੱਲੇ। ਰਾਤੀ ਆਏ ਸੀ ਲੇਟ ਬਰਨਾਲੇ ਤੋਂ, ਪਰ ਜਦੋਂ ਉਹਨਾਂ ਨੇ ਸਾਡੇ ਸਾਹਮਣੇ ਡਾਕਟਰ ਸਾਹਿਬ ਸੰਧੂ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਦੇਖਿਆ ਗਿਆ ਵੀ ਪਾਤਰ ਸਾਹਿਬ ਨੂੰ ਅਟੈਕ ਆ ਚੁੱਕਾ ਹੈ ਔਰ ਸਾਇਲੈਂਟ ਅਟੈਕ ਆਇਆ। ਔਰ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਦੇਖਿਆ ਉਹ 6 ਵਜੇ ਸੀਗੇ, ਭਈ 5 ਵਜੇ ਅਟੈਕ ਆ ਚੁੱਕਾ, ਡੈਥ ਹੋ ਚੁੱਕੀ ਹੈ, ਸਾਇਲੈਂਟ ਅਟੈਕ ਆ ਗਿਆ ਸੀ।
ਅਚਾਨਕ ਅਟੈਕ ਆਉਣ ਦੇ ਨਾਲ ਸੁੱਤੇ ਪਏ ਰਹੇ ਕਿ?
ਅਚਾਨਕ ਸੁੱਤੇ ਪਏ ਰਹੇ।
ਸਰ, ਜਿਸ ਤਰ੍ਹਾਂ ਤੁਸੀਂ ਗੁਆਂਢ ਦੇ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਦਾ ਵਰਤਾਓ ਹੈ?
ਉਹਨਾਂ ਦਾ ਤਾਂ ਕਹਿ ਨਹੀਂ ਸਕਦੇ ਜੀ, ਉਹਨਾਂ ਦਾ ਇਹਨੂੰ ਸ਼ਬਦ ਨਹੀਂ ਹੈ ਜਿੰਨਾ ਕੁ ਵਧੀਆ ਸੁਭਾਅ ਸੀ ਉਹਨਾਂ ਦਾ। ਉਹਨਾਂ ਦੇ ਕੋਈ ਇਹੋ ਜਿਹੇ ਕੋਈ ਇੰਨੇ ਕੁ ਉਹ ਕਰਦੇ ਸੀਗੇ, ਪਿਆਰ ਕਰਦੇ ਸੀ, ਉਹਨਾਂ ਦੇ ਵਿੱਚ ਹੈ ਹੀ ਨਹੀਂ ਸੀ ਕੋਈ ਬਈ ਇਹ ਪਦਮ ਸ਼੍ਰੀ ਅਵਾਰਡ ਸੀ ਉਹਨਾਂ ਨੂੰ ਮਿਲਿਆ ਹੋਇਆ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਹੀਂ, ਚੋਚਾ ਬੱਚਾ ਸਭ ਨੂੰ ਪਿਆਰ ਕਰਦੇ ਸੀ।
ਸਰ, ਪੰਜਾਬੀ ਜਗਤ ਨੂੰ ਤਾਂ ਇੱਕ ਵੱਡਾ ਘਾਟਾ ਪਿਆ ਹੀ ਆ, ਪੰਜਾਬੀ ਸਾਹਿਤ ਨੂੰ ਤਾਂ ਲੱਗਦਾ ਕਿ ਸਮਾਜ ਇੱਕ ਵੀ ਵੱਡਾ ਘਾਟਾ ਜਿਹੜਾ।
ਉਹ ਤਾਂ ਹੈ ਹੀ ਹੈ ਜੀ, ਸਮਾਜ ਬਹੁਤ ਵੱਡਾ ਘਾਟਾ, ਪੰਜਾਬੀ ਨੂੰ ਬਹੁਤ ਵੱਡਾ ਘਾਟਾ ਹੈ, ਸਮਾਜ ਨੂੰ ਬਹੁਤ ਵੱਡਾ ਘਾਟਾ। ਸਮਾਜ ਨੂੰ ਸੇਧ ਦਿੰਦੇ ਸੀ, ਵਧੀਆ ਕਵਿਤਾਵਾਂ ਲਿਖਦੇ ਸੀ ਲੋਕਾਂ ਤੇ ਔਰ ਲੋਕਾਂ ਨੂੰ ਸੇਧ ਮਿਲਦੀ ਸੀ।
ਕਿੰਨੇ ਕੁ ਵਜੇ ਅੰਤਮ ਸਾਹ ਲਏ ਸਰ, ਥੋੜ੍ਹੀ ਜਿਹੀ ਜਾਣਕਾਰੀ।
ਅੰਤਿਮ ਸੰਸਕਾਰ ਪਰਸੋਂ ਨੂੰ ਹੋਣਾ ਜੀ, ਉਹਨਾਂ ਦਾ ਬੇਟਾ ਵਿਦੇਸ਼ 'ਚ ਹੈ, ਇਸ ਲਈ ਪਰਸੋਂ ਨੂੰ ਹੋਏਗਾ ਸਰ।
ਤੇ ਹੋਰ ਪਰਿਵਾਰ 'ਚ ਕੌਣ ਕੌਣ ਰਹਿੰਦਾ ਇੱਥੇ ਸਰ?
ਉਹਨਾਂ ਦੇ ਪਰਿਵਾਰ 'ਚ ਇੱਕ ਬੇਟਾ ਜੀ, ਆਂਟੀ ਨੇ, ਤੇ ਇੱਕ ਬੇਟਾ ਉਹਨਾਂ ਦਾ ਬਾਹਰ ਹੈ ਜੀ।
ਉਹਦੀ ਉਡੀਕ ਕਰਕੇ ਹੀ ਕੀਤੀ ਹੈ?
ਹਾਂ, ਉਡੀਕ ਕਰਕੇ ਪਰਸੋਂ ਨੂੰ ਤਾਂ ਹੀ ਰੱਖਿਆ ਜੀ ਟਾਈਮ, ਕੋਈ ਹੋਰ ਵੀ ਰਿਸ਼ਤੇਦਾਰ ਹੈਗੇ ਨੇ ਵਿਦੇਸ਼ 'ਚ। ਠੀਕ ਹੈ।
ਅੱਜ ਇੱਕ ਬਹੁਤ ਹੀ ਸਾਡੇ ਲਈ ਦੁਖਦਾਈ ਖਬਰ ਹੈ। ਅੱਜ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਡਾਕਟਰ ਸੁਰਜੀਤ ਪਾਤਰ, ਜੋ ਕਿ ਮੈਨੂੰ ਲੱਗਦਾ ਇੱਕ ਲੈਜੈਂਡ ਹੈ, ਅਨਫੋਰਚੂਨਟਲੀ ਉਹ ਸਾਡੇ ਨਾਲ ਹੁਣ ਨਹੀਂ ਰਹੇ। ਉਹ ਰਾਤ ਨੂੰ ਸੁੱਤੇ ਸੀਗੇ ਤੇ ਸਵੇਰੇ ਉਹ ਨਹੀਂ ਜਾਗੇ। ਸੋ ਬਹੁਤ ਹੀ ਦੁਖਦਾਈ ਇਹ ਖਬਰ ਹੈ ਤੇ ਪਰਿਵਾਰ ਨਾਲ ਅਸੀਂ ਹੈਗੇ ਹੈ। ਬਸ, thank you very much.
ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕੁਝ ਹੋਈ, ਸੀਐਮ ਸਾਹਿਬ ਵੱਲੋਂ? ਸਤਿ ਸ਼੍ਰੀ ਅਕਾਲ ਜੀ।
ਚਰਨਜੀਤ ਸਿੰਘ ਹੈ ਜੀ ਨਾਮ ਮੇਰਾ।
ਸਰ, ਕੀ ਘਟਨਾ ਵਾਪਰੀ, ਥੋੜ੍ਹਾ ਜਿਹਾ ਦੱਸ ਦਿਓ ਕੀ ਹੋਇਆ ਪੂਰਾ।
ਇਹ ਸਵੇਰ ਦੇ ਟਾਈਮ ਸੀਗਾ ਤੇ ਜਦੋਂ ਅਸੀਂ ਸਾਰੇ ਇੱਥੇ ਬਾਹਰ ਨਿਕਲੇ ਤਾਂ ਦੇਖਿਆ ਕਿ ਰਸ਼ ਸੀ, ਐਂਬੂਲੈਂਸ ਆਈ ਹੋਈ ਸੀਗੀ। ਬਾਹਰ ਗਏ, ਭੱਜ ਕੇ ਗਏ ਤਾਂ ਦੇਖਿਆ ਕਿ ਆਂਟੀ ਨੇ ਅੰਕਲ ਜੀ ਨੂੰ ਹਿਲਾਇਆ ਤਾਂ ਉਹ ਨਹੀਂ ਹਿੱਲੇ। ਰਾਤੀ ਆਏ ਸੀ ਲੇਟ ਬਰਨਾਲੇ ਤੋਂ, ਪਰ ਜਦੋਂ ਉਹਨਾਂ ਨੇ ਸਾਡੇ ਸਾਹਮਣੇ ਡਾਕਟਰ ਸਾਹਿਬ ਸੰਧੂ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਦੇਖਿਆ ਗਿਆ ਵੀ ਪਾਤਰ ਸਾਹਿਬ ਨੂੰ ਅਟੈਕ ਆ ਚੁੱਕਾ ਹੈ ਔਰ ਸਾਇਲੈਂਟ ਅਟੈਕ ਆਇਆ। ਔਰ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਦੇਖਿਆ ਉਹ 6 ਵਜੇ ਸੀਗੇ, ਭਈ 5 ਵਜੇ ਅਟੈਕ ਆ ਚੁੱਕਾ, ਡੈਥ ਹੋ ਚੁੱਕੀ ਹੈ, ਸਾਇਲੈਂਟ ਅਟੈਕ ਆ ਗਿਆ ਸੀ।
ਅਚਾਨਕ ਅਟੈਕ ਆਉਣ ਦੇ ਨਾਲ ਸੁੱਤੇ ਪਏ ਰਹੇ ਕਿ?
ਅਚਾਨਕ ਸੁੱਤੇ ਪਏ ਰਹੇ।
ਸਰ, ਜਿਸ ਤਰ੍ਹਾਂ ਤੁਸੀਂ ਗੁਆਂਢ ਦੇ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਦਾ ਵਰਤਾਅ ਹੈ?
ਉਹਨਾਂ ਦਾ ਤਾਂ ਕਹਿ ਨਹੀਂ ਸਕਦੇ ਜੀ, ਉਹਨਾਂ ਦਾ ਇਹਨੂੰ ਸ਼ਬਦ ਨਹੀਂ ਹੈ ਜਿੰਨਾ ਕੁ ਵਧੀਆ ਸੁਭਾਅ ਸੀ ਉਹਨਾਂ ਦਾ। ਉਹਨਾਂ ਦੇ ਕੋਈ ਇਹੋ ਜਿਹੇ ਕੋਈ ਇੰਨੇ ਕੁ ਉਹ ਕਰਦੇ ਸੀਗੇ, ਪਿਆਰ ਕਰਦੇ ਸੀ, ਉਹਨਾਂ ਦੇ ਵਿੱਚ ਹੈ ਹੀ ਨਹੀਂ ਸੀ ਕੋਈ ਬਈ ਇਹ ਪਦਮ ਸ਼੍ਰੀ ਅਵਾਰਡ ਸੀ ਉਹਨਾਂ ਨੂੰ ਮਿਲਿਆ ਹੋਇਆ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਹੀਂ, ਚੋਚਾ ਬੱਚਾ ਸਭ ਨੂੰ ਪਿਆਰ ਕਰਦੇ ਸੀ।
ਸਰ, ਪੰਜਾਬੀ ਜਗਤ ਨੂੰ ਤਾਂ ਇੱਕ ਵੱਡਾ ਘਾਟਾ ਪਿਆ ਹੀ ਹੈ, ਪੰਜਾਬੀ ਸਾਹਿਤ ਨੂੰ ਤਾਂ ਲੱਗਦਾ ਕਿ ਸਮਾਜ ਇੱਕ ਵੀ ਵੱਡਾ ਘਾਟਾ ਜਿਹੜਾ।
ਉਹ ਤਾਂ ਹੈ ਹੀ ਹੈ ਜੀ, ਸਮਾਜ ਬਹੁਤ ਵੱਡਾ ਘਾਟਾ, ਪੰਜਾਬੀ ਨੂੰ ਬਹੁਤ ਵੱਡਾ ਘਾਟਾ ਹੈ, ਸਮਾਜ ਨੂੰ ਬਹੁਤ ਵੱਡਾ ਘਾਟਾ। ਸਮਾਜ ਨੂੰ ਸੇਧ ਦਿੰਦੇ ਸੀ, ਵਧੀਆ ਕਵਿਤਾਵਾਂ ਲਿਖਦੇ ਸੀ ਲੋਕਾਂ ਤੇ, ਔਰ ਲੋਕਾਂ ਨੂੰ ਸੇਧ ਮਿਲਦੀ ਸੀ।
ਕਿੰਨੇ ਕੁ ਵਜੇ ਅੰਤਿਮ ਸਾਹ ਲਏ ਸਰ, ਥੋੜ੍ਹੀ ਜਿਹੀ ਜਾਣਕਾਰੀ?
ਅੰਤਿਮ ਸੰਸਕਾਰ ਪਰਸੋਂ ਨੂੰ ਹੋਣਾ ਜੀ, ਉਹਨਾਂ ਦਾ ਬੇਟਾ ਵਿਦੇਸ਼ 'ਚ ਹੈ, ਇਸ ਲਈ ਪਰਸੋਂ ਨੂੰ ਹੋਏਗਾ ਸਰ।
ਤੇ ਹੋਰ ਪਰਿਵਾਰ ਚ ਕੌਣ ਕੌਣ ਰਹਿੰਦਾ ਇੱਥੇ ਸਰ?
ਉਹਨਾਂ ਦੇ ਪਰਿਵਾਰ 'ਚ ਇੱਕ ਬੇਟਾ ਜੀ, ਆਂਟੀ ਨੇ, ਤੇ ਇੱਕ ਬੇਟਾ ਉਹਨਾਂ ਦਾ ਬਾਹਰ ਹੈ ਜੀ।
ਉਹਦੀ ਉਡੀਕ ਕਰਕੇ ਹੀ ਕੀਤਾ ਗਿਆ?
ਹਾਂ, ਉਡੀਕ ਕਰਕੇ ਪਰਸੋਂ ਨੂੰ ਤਾਂ ਹੀ ਰੱਖਿਆ ਜੀ ਟਾਈਮ, ਕੋਈ ਹੋਰ ਵੀ ਰਿਸ਼ਤੇਦਾਰ ਹੈਗੇ ਨੇ ਵਿਦੇਸ਼ 'ਚ। ਠੀਕ ਹੈ।
ਅੱਜ ਇੱਕ ਬਹੁਤ ਹੀ ਸਾਡੇ ਲਈ ਦੁਖਦਾਈ ਖਬਰ ਹੈ। ਅੱਜ ਸਾਡੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਡਾਕਟਰ ਸੁਰਜੀਤ ਪਾਤਰ, ਜੋ ਕਿ ਮੈਨੂੰ ਲੱਗਦਾ ਇੱਕ ਲੈਜੈਂਡ ਹੈ, ਅਨਫੋਰਚੂਨੇਟਲੀ ਉਹ ਸਾਡੇ ਨਾਲ ਹੁਣ ਨਹੀਂ ਰਹੇ। ਉਹ ਰਾਤ ਨੂੰ ਸੁੱਤੇ ਸੀਗੇ ਤੇ ਸਵੇਰੇ ਉਹ ਨਹੀਂ ਜਾਗੇ। ਸੋ ਬਹੁਤ ਹੀ ਦੁਖਦਾਈ ਇਹ ਖਬਰ ਹੈ ਤੇ ਪਰਿਵਾਰ ਨਾਲ ਅਸੀਂ ਹੈਗੇ ਹੈ। ਬਸ, thank you very much.
ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕੁਝ ਹੋਈ, ਸੀਐਮ ਸਾਹਿਬ ਵੱਲੋਂ?
ਚਰਨਜੀਤ ਸਿੰਘ ਹੈ ਜੀ ਨਾਮ ਮੇਰਾ।
ਸਰ, ਕੀ ਘਟਨਾ ਵਾਪਰੀ, ਥੋੜ੍ਹਾ ਜਿਹਾ ਦੱਸ ਦਿਓ ਕੀ ਹੋਇਆ ਪੂਰਾ।
ਇਹ ਸਵੇਰ ਦੇ ਟਾਈਮ ਸੀਗਾ ਤੇ ਜਦੋਂ ਅਸੀਂ ਸਾਰੇ ਇੱਥੇ ਬਾਹਰ ਨਿਕਲੇ ਤਾਂ ਦੇਖਿਆ ਕਿ ਰਸ਼ ਸੀ, ਐਂਬੂਲੈਂਸ ਆਈ ਹੋਈ ਸੀਗੀ। ਬਾਹਰ ਗਏ, ਭੱਜ ਕੇ ਗਏ ਤਾਂ ਦੇਖਿਆ ਕਿ ਆਂਟੀ ਨੇ ਅੰਕਲ ਜੀ ਨੂੰ ਹਿਲਾਇਆ ਤਾਂ ਉਹ ਨਹੀਂ ਹਿੱਲੇ। ਰਾਤੀ ਆਏ।